ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਜੀ ਨੇ ਇੱਕ ਸਾਧੂ ਕੋਲੋਂ ਮਾਫੀ ਮੰਗੀ, "ਸਾਧੂ ਜੀ, ਮੈਨੂੰ ਮਾਫ ਕਰ ਦਿਓ।" ਆਖਰ ਉਹਨਾਂ ਕੋਲ ਐਸੀ ਕਿਹੜੀ ਗਲਤੀ ਹੋਈ ਸੀ ਕਿ ਸਾਧੂ ਕੋਲੋਂ ਮਾਫੀ ਮੰਗਣੀ ਪਈ? ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਉਹਨਾਂ ਦੀ ਜ਼ੁਬਾਨੀ ਜਾਣਾਂਗੇ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਹੈਗੀ ਹੈ। ਸਾਰੇ ਭੈਣਾਂ ਭਰਾਵਾਂ ਅੱਗੇ ਰਿਕੁਐਸਟ ਹੈ, ਕਥਾ ਨੂੰ ਪੂਰਾ ਸੁਣਿਓ ਤਾਂ ਕਿ ਤੁਸੀਂ ਇਸ ਕਥਾ ਤੋਂ ਆਨੰਦ ਹਾਸਲ ਕਰ ਸਕੋ। ਸੋ ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਦੇ ਵਿਚਾਰ।
ਭਾਈ ਗੁਰਦਾਸ ਜੀ ਨੇ ਇੱਕ ਦਲੀਲ ਦਿੱਤੀ, ਮੈਂ ਦੇਂਦਾ ਨਹੀਂ ਹੁੰਦਾ, ਪਰ ਸਾਹਮਣੇ ਆ ਗਈ ਹੈ। ਪੁੱਤ ਜਣੇਵਣ ਕੋਠੜੀ ਕੁੜਾਵਾ ਮਾਣਾ, ਸੰਬਾਹੂੰ ਜਾਣਾ। ਇੱਕ ਇਸਤਰੀ ਨੇ ਆਪਣੇ ਤਨ ਦੇ ਚੋਂ ਕਿਸੇ ਹੋਰ ਧਨ ਨੂੰ ਜਨਮ ਦੇਣਾ ਹੈ, ਸੜਕ ਤੇ ਨਹੀਂ ਦੇਂਦੀ। ਪੁੱਤ ਜਣੇਵਣ ਕੋਠੜੀ, ਭਾਈ ਗੁਰਦਾਸ ਜੀ ਦੀ ਵਾਰ ਹੈ। ਇੱਕ ਜੀਵਨ ਦੇ ਚੋਂ ਕਿਸੇ ਦੂਸਰੇ ਜੀਵਨ ਨੂੰ ਜਨਮ ਦੇਣਾ ਹੈ, ਸਰੇਆਮ ਨਹੀਂ, ਬਾਜ਼ਾਰ ਦੇ ਚ ਨਹੀਂ, ਇਕੱਠ ਦੇ ਚ ਨਹੀਂ, ਇਕਾਂਤ ਦੇ ਚ। ਪੁਰਾਣੇ ਜ਼ਮਾਨੇ 'ਚ ਕੋਈ ਹੋਈ ਤੇ ਇੱਕ ਅੱਧ ਦਾਈ ਹੋਈ, ਅੱਜ ਕੱਲ੍ਹ ਹੋਈ ਤਾਂ ਕੋਈ ਇੱਕ ਅੱਧ, ਚਲੋ, ਲੇਡੀ ਡਾਕਟਰ ਹੋ ਗਈ, ਨਰਸ ਹੋ ਗਈ। ਅਕਸਰ ਦਿਹਾਤ ਦੇ ਤੇ ਇਹ ਵੀ ਨਹੀਂ ਹੁੰਦਾ। ਆਪਣੇ ਹੀ ਮਨ ਦੇ ਚੋਂ ਪਰਮਾਤਮਾ ਨੂੰ ਜਨਮ ਦੇਣਾ ਹੈ, ਦੂਜੇ ਦਾ ਹੋਣਾ ਵਿਘਨਕਾਰੀ ਵੀ ਹੋ ਸਕਦਾ, ਸੰਕੋਚ ਪੈਦਾ ਕਰ ਦੇਗਾ। ਜਿਵੇਂ ਇਸਤਰੀ ਦੇ ਅੰਦਰ ਸੰਕੋਚ ਪੈਦਾ ਹੋ ਸਕਦੀ ਅਗਰ ਬਥੇਰੇ ਲੋਕ ਖੜੇ ਹੋਣ ਤੇ, ਕਿਸ ਤਰ੍ਹਾਂ ਜਨਮ ਦੇਵੇ, ਸੰਕੋਚ ਪੈਦਾ ਹੋਵੇਗਾ। ਇਹ ਉਦਾਹਰਣ ਮੈਂ ਦੇਂਦਾ ਨਹੀਂ ਹੁੰਦਾ, ਪਰ ਚੂੰਕਿ ਭਾਈ ਗੁਰਦਾਸ ਜੀ ਦਾ ਮੈਂ ਤੁਹਾਡੇ ਸਾਹਮਣੇ ਰੱਖਦਾ ਪਿਆ, ਕਿਧਰੇ ਅਸ਼ਲੀਲ ਨਾ ਸਮਝ ਲੈਣਾ। ਪੁੱਤ ਜਣੇਵਣ ਕੋਠੜੀ, ਇੱਕ ਗੁਪਤ ਕੋਠੜੀ ਦੇ ਜਨਮ ਦਿੰਦੀ ਹੈ ਬੱਚੇ ਨੂੰ, ਸੜਕ ਤੇ ਨਹੀਂ ਦਿੰਦੀ, ਬਾਜ਼ਾਰ ਦੇ ਚ ਨਹੀਂ ਦਿੰਦੀ। ਇੱਕ ਜੀਵਨ ਦੇ ਚੋਂ ਕਿਸੇ ਹੋਰ ਜੀਵਨ ਨੂੰ ਜਨਮ ਦੇਣਾ ਹੈ, ਇੱਕ ਤੰਗ ਤਾਰੀਕ ਕੋਠੜੀ ਦੇ, ਬਾਜ਼ਾਰ ਦੇ ਚ ਨਹੀਂ। ਇਸ ਸਰੀਰ ਦੇ ਚੋਂ ਜਦ ਪਰਮ ਚੇਤਨਾ ਦਾ ਜਨਮ ਹੁੰਦਾ ਹੈ, ਪਰਮਾਤਮਾ ਦਾ ਜਨਮ ਹੁੰਦਾ ਹੈ, ਇਹ ਮਨ ਜਦ ਜੋਤ ਸਰੂਪ ਬਣਦਾ ਹੈ, ਇਹਦੇ ਵਾਸਤੇ ਵੀ ਇਕਾਂਤ ਚਾਹੀਦੀ ਹੈ। ਦੂਜੇ ਦਾ ਹੋਣਾ ਵਿਘਨਕਾਰੀ ਹੈ, ਵਿਘਨਕਾਰੀ ਹੈ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਭਾਵੇਂ 30 ਸਾਲ ਪੁਰਾਣੀ ਗੱਲ ਹੈ, ਦਾਸ ਇੱਕ ਸਾਲ ਰਿਹਾ ਹੈ, ਸੰਬਲਪੁਰ ਦੇ ਨੇੜੇ ਇੱਕ ਬੁਰਲਾ, ਜਿੱਥੇ ਹੀਰਾਕੁਦ ਡੈਮ ਬਣਿਆ। ਦਿਨ ਦੇ ਸਮੇਂ ਮਹਾਨਦੀ ਉੱਥੇ ਵਗਦੀ ਹੈ, ਮੈਂ ਉੱਥੇ ਚਲਾ ਜਾਂਦਾ ਸੀ ਕਦੀ ਕਦਾਈ। ਨਾਲ ਇੱਕ ਪਹਾੜੀ ਸੀ, ਉੱਪਰ ਇੱਕ ਛੋਟਾ ਜਿਹਾ ਮੰਦਰ ਸੀ, ਗੁੰਮਟੀ ਜਿਹੀਆਂ ਜਿਵੇਂ ਬਣਾ ਦਿੰਦੇ ਨੇ ਭਾਰਤ, ਥਾਂ ਥਾਂ ਤੇ ਗੁੰਮਟੀਆਂ ਬਣੀਆਂ ਹੋਈਆਂ ਨੇ। ਇੱਕ ਦਿਨ ਜਦ ਮੈਂ ਉੱਥੇ ਗਿਆ, ਇੱਕ ਸਾਧੂ ਬੈਠਾ ਸੀ, ਮੈਨੂੰ ਦੇਖ ਕੇ ਚੀਖ ਨਿਕਲ ਗਈ ਉਹਦੀ।
ਔਰ ਆਪਣਾ ਸਿਰ ਪੱਥਰਾਂ ਤੇ ਮਾਰਨ ਲੱਗ ਪਿਆ। ਮੈਂ ਭੱਜ ਕੇ ਛੁਡਾਇਆ, ਖੂਨੋ ਖੂਨ ਹੋ ਗਿਆ ਸੀ। ਮੈਂ ਆਖਿਆ, ਮਿੱਤਰਾ, ਮੇਰਾ ਆਵਣਾ ਕੋਈ ਅਪਸ਼ਗਨ ਹੋ ਗਿਆ? ਕਹਿਣ ਲੱਗਾ, ਹਾਂ, ਮੇਰੀ ਖੇਡ ਬਣ ਰਹੀ ਸੀ, ਤੂੰ ਆ ਗਿਆ। ਮੇਰੀ ਤੇ ਕੁਝ ਖੇਡ ਬਣ ਰਹੀ ਸੀ, ਕਿਤਨੇ ਸਾਲ ਹੋ ਗਏ ਮੈਂ ਖਪਦਿਆਂ ਖਪਦਿਆਂ, ਅੱਜ ਖੇਡ ਬਣ ਰਹੀ ਸੀ, ਤੈਨੂੰ ਪਤਾ ਨਹੀਂ ਕਲਯੁਗ ਬਣਾ ਕੇ ਭੇਜ ਦਿੱਤਾ। ਕਹਿੰਦਾ, ਹੋਰ ਮੈਂ ਅਪਸ਼ਬਦ ਨਹੀਂ ਕਹਿੰਦਾ, ਵਿਧਾਤੇ ਨੂੰ ਇਹੀ ਮਨਜ਼ੂਰ ਸੀ, ਪਰ ਤੇਰੇ ਆਉਣ ਨਾਲ ਮੇਰੀ ਖੇਡ ਵਿਗੜ ਗਈ ਹੈ। ਅਜੇ ਤੱਕ ਮੈਨੂੰ ਬੋਲ ਯਾਦ ਨੇ ਉਸ ਤੇ। ਮੈਂ ਫਿਰ ਆਪਣਾ ਮੱਥਾ ਉਹਦੇ ਕਦਮਾਂ ਤੇ ਰੱਖਿਆ ਬਈ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰੀਂ ਬਈ, ਹੋ ਗਈ ਇਹ ਗਲਤੀ, ਭੁੱਲ ਹੋ ਗਈ, ਮੈਨੂੰ ਵੀ ਨਹੀਂ ਪਤਾ ਸੀ ਤੇਰੀ ਇਸ ਤਰ੍ਹਾਂ ਦੀ ਕੋਈ ਖੇਡ ਬਣ ਰਹੀ ਸੀ ਤੇ ਮੈਂ ਆ ਗਿਆ। ਮੇਰੀ ਆਮਦ, ਕਦਮਾਂ ਦੀ ਆਹਟ, ਪੱਥਰਾਂ ਦੇ ਚੋਂ ਲੰਘ ਕੇ ਮੈਂ ਜਾ ਰਿਹਾ ਸੀ, ਰਸਤਾ ਪੱਥਰਿਆਲਾ। ਕਹਿੰਦੀ, ਤੇਰੀ ਆਹਟ ਨੇ, ਤੇਰੇ ਦ੍ਰਿਸ਼ ਨੇ, ਤੇਰੇ ਸਰੀਰ ਦੇ ਆਉਣ ਨਾਲ ਜੋ ਇੱਥੇ ਵਾਈਬ੍ਰੇਸ਼ਨ ਤਰੰਗਾਂ ਬਣੀਆਂ, ਮੇਰੀ ਖੇਡ ਵਿਗੜ ਗਈ। ਕਿਤਨੇ ਸਾਲ ਹੋ ਗਏ ਮੈਨੂੰ ਉਡੀਕ ਕਰਦਿਆਂ, ਅੱਜ ਬਣਨ ਲੱਗੀ ਸੀ। ਫਿਰ ਮੈਂ ਹੁਣ ਅਰਜ਼ ਕਰਾਂ, ਗੁਰੂ ਅਰਜਨ ਦੇਵ ਜੀ ਦਾ ਇੱਕ ਬੋਲ ਸੁਣਾ ਕੇ ਮੈਂ ਸਮਾਪਤੀ ਵੀ ਕਰਾਂ। ਵਿਸ਼ਾ ਭਾਵੇਂ ਇਹਨੂੰ ਹੁਣ ਬੋਲਦੇ ਜਾਈਏ, ਬੋਲਦੇ ਜਾਈਏ, ਗੱਲ ਮੁੱਕਦੀ ਤੇ ਹੈ ਨਹੀਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ। ਪਰਮਾਤਮਾ ਦੇ ਲਈ ਅੰਤਿਸ਼ਕਰਨ ਦੀ ਸੇਜਾ ਵਿਛਾਈ ਸੀ, ਸ਼ਰਧਾ ਨਾਲ, ਪਿਆਰ ਨਾਲ, ਗੁਣਾਂ ਨਾਲ ਵਿਛਾਈ ਸੀ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਕੋਈ ਸ਼ਰਧਾਲੂ ਆਇਆ ਹੋਣਾ ਹੈ ਜ਼ਰੂਰ। ਆਪ ਦੀ ਗਿਆਤ ਲਈ ਅਰਜ਼ ਕਰਾਂ, ਟੈਗੋਰ ਇਹ ਦੋ ਪੰਕਤੀਆਂ ਪੜ੍ਹ ਕੇ ਰੋ ਉੱਠਦਾ ਸੀ। ਕਹਿੰਦਾ, ਇਸ਼ਕ ਦੀ ਦੁਨੀਆ 'ਚ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਕਿਸੇ ਨੇ ਨਹੀਂ ਆਖੀ ਜਿਤਨੀ ਗੁਰੂ ਅਰਜਨ ਦੇਵ ਜੀ ਨੇ ਕਹਿ ਦਿੱਤੀ ਹੈ। ਸੇਜ ਵਿਛਾਈ ਕੰਤ ਕੋ ਕੀਆ ਹਬ ਸਿੰਗਾਰ, ਇਤੀ ਮੰਝ ਨਾ ਸਮਾਵਨੀ ਜੇ ਗਲ ਪੈਰਾਂ ਹਾਰ। ਬਈ ਸਾਡੀ ਖੇਡ ਬਣ ਰਹੀ ਸੀ, ਕੋਈ ਗੱਲ ਬਣ ਰਹੀ ਸੀ, ਤੂੰ ਗਲੇ 'ਚ ਹਾਰ ਪਾ ਦਿੱਤਾ, ਇਹ ਦੀਵਾਰ ਬਣ ਗਿਆ।
ਹਾਰ ਦੀਵਾਰ ਬਣ ਗਿਆ। ਗਲਵਕੜੀ ਤੇ ਲਗੇ ਅਸੀਂ, ਗਲੇ ਨਾਲ ਗਲੇ ਤੇ ਮਿਲੇ, ਪਰ ਤੇਰਾ ਹਾਰ ਦੀਵਾਰ ਬਣ ਗਿਆ। ਟੈਗੋਰ ਕਹਿੰਦੇ ਸਨ, ਪਿਆਰ ਦੀ ਦੁਨੀਆ 'ਚ ਇਤਨੀ ਬਾਰੀਕ ਗੱਲ ਅੱਜ ਤੱਕ ਕਿਸੇ ਨੇ ਨਹੀਂ ਆਖੀ, ਜੋ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ। ਬਾਅਦ ਵਿੱਚ ਕਿਧਰੇ ਪੰਕਤੀਆਂ ਮੇਰੇ ਸਾਹਮਣੇ ਆਈਆਂ ਸਨ, ਉਸ ਸਾਧੂ ਦੀ ਤਾੜਨਾ ਤੋਂ ਬਾਅਦ। ਮੈਂ ਕਿਹਾ ਠੀਕ ਕਹਿੰਦਾ ਸੀ, ਮੇਰਾ ਜਾਣਾ ਦੀਵਾਰ ਬਣ ਗਿਆ। ਜਪ ਕਰਦਿਆਂ ਕੁਛ ਨਾ ਕੁਛ ਘਟਨਾਵਾਂ ਘਟ ਸਕਦੀਆਂ ਨੇ, ਦੂਜੇ ਦਾ ਹੋਣਾ ਵਿਘਨਕਾਰੀ ਹੁੰਦਾ। ਮੈਂ ਜਿਨ੍ਹਾਂ ਨਾਲ ਗੁਰਬਾਣੀ ਵਿਆਕਰਨ ਪੜ੍ਹਦਾ ਰਿਹਾ, ਗੁਰਬਾਣੀ ਗ੍ਰਾਮਰ, ਬਾਬਾ ਬਲਵੰਤ ਸਿੰਘ ਬੜੇ ਮਸ਼ਹੂਰ ਸਨ, ਪੜ੍ਹਾਉਣ ਦੇ ਵਿੱਚ ਉਸਤਾਦ ਸਨ ਤੇ ਕਥਾ ਵੀ ਕਰਦੇ ਸਨ। ਮੈਨੂੰ ਕਹਿਣ ਲੱਗੇ, ਇਸ ਤਰ੍ਹਾਂ ਦੇ ਬੰਦੇ ਦੇ ਨੇੜੇ ਕਦੀ ਨਾ ਜਾਈਂ, ਕੋਈ ਖੇਡ ਬਣਦੀ ਦੇਖੇਂ, ਅਗਰ ਉਸ ਦੇ ਮੂੰਹੋਂ ਅਪਸ਼ਬਦ ਲੱਗ ਗਿਆ ਤੇ ਹੋ ਜਾਏਗਾ, ਉਹ ਸਰਾਪ ਸਮਝ ਲਈਂ, ਤੈਨੂੰ ਲੱਗ ਜਾਏਗਾ। ਉਹਨੇ ਮੇਰਾ ਕਿਧਰੇ ਸ਼ੌਕ ਦੇਖ ਲਿਆ ਸੀ ਬਈ ਇਹੋ ਜਿਹਿਆਂ ਦੇ ਬੰਦਿਆਂ ਦੀ ਮੈਂ ਟੋਲ 'ਚ ਰਹਿੰਦਾ ਤੇ ਚਲਾ ਵੀ ਜਾਂਦਾ। ਕਹਿਣ ਲੱਗੇ, ਨਾ ਜਾਇਆ ਕਰੀਂ, ਜਦ ਕੋਈ ਖੇਡ ਬਣ ਰਹੀ ਹੋਵੇ ਨਾ ਜਾਈਂ, ਅਗਰ ਉਹਦੇ ਮੂੰਹੋਂ ਕੋਈ ਅਪਸ਼ਬਦ ਨਿਕਲ ਗਿਆ ਤਾਂ ਲੱਗ ਜਾਏਗਾ, ਉਹ ਤੇ ਹੋ ਜਾਏਗਾ। ਉਸ ਦਿਨ ਤੋਂ ਬਾਅਦ ਫਿਰ ਮੈਂ ਥੋੜ੍ਹਾ ਜਿਹਾ ਭੈਭੀਤ ਵੀ ਹੋ ਗਿਆ। ਔਰ ਦੁਨੀਆ 'ਚ ਇਸ ਤਰ੍ਹਾਂ ਦੀ ਖੇਡ ਬਣਦੇ ਮੈਂ ਦੇਖਦਾ, ਬਣਦੀ ਹੈ ਕਈਆਂ ਦੀ, ਐਸੀ ਖੇਡ ਨਹੀਂ। ਇਹ ਗੱਲ ਵੱਖਰੀ ਹੈ ਕਿ ਹਰ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਨਹੀਂ ਆਉਂਦੇ, ਹਰ ਸ਼ਹਿਰ ਦੇ ਵਿੱਚ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ। ਹਰ ਜੰਗਲ ਦੇ ਵਿੱਚ ਚੰਦਨ ਨਹੀਂ ਆਉਂਦਾ, ਫਿਰ ਵੀ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਕੇਸਰ ਨਹੀਂ ਪੈਦਾ ਹੁੰਦਾ, ਫਿਰ ਵੀ ਪੈਦਾ ਹੁੰਦਾ ਹੈ, ਕਿਧਰੇ ਹੁੰਦਾ ਹੈ। ਹਰ ਜਗ੍ਹਾ ਭਗਤ ਨਹੀਂ ਆਉਂਦੇ, ਫਿਰ ਵੀ ਹੁੰਦੇ ਨੇ, ਕਿਧਰੇ ਹੁੰਦੇ ਨੇ। ਜੁੜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ, ਰੱਬ ਨਾਲ ਭਿੱਜੀਆਂ ਹੋਈਆਂ ਆਤਮਾਵਾਂ ਹੁੰਦੀਆਂ ਨੇ। ਸਿੱਖਣ ਵਾਸਤੇ ਕੋਈ ਮਾੜੀ ਗੱਲ ਨਹੀਂ, ਬੈਠ ਕੇ ਵਾਹਿਗੁਰੂ ਵਾਹਿਗੁਰੂ ਜਪ ਲਈਏ। ਕਿਉਂਕਿ ਕਈ ਦਫਾ ਦਾਸ ਨੂੰ ਕਈ ਕਹਿ ਦਿੰਦੇ, ਮੈਂ ਵੀ ਸੰਗਤ ਵਿੱਚ ਕਹਿ ਦਿੰਦਾ, ਇੰਜ ਕਰਿਆ ਕਰੋ, ਪਰ ਕੱਲਿਆਂ ਕਰਿਆ ਕਰੋ। ਪਰ ਇਤਨੀ ਗੱਲ ਕਹਿੰਦਾ ਤੇ ਮੈਂ ਸੰਗਤ ਵਿੱਚ ਹੀ ਹੁੰਦਾ ਨਾ। ਔਰ ਕੋਈ ਸੰਗਤ ਵਿੱਚ ਵੀ ਬੈਠ ਕੇ ਕਰੇ, ਹੈ ਸਿਰਫ ਵਾਹਿਗੁਰੂ ਦਾ ਜਪ, ਤੇ ਕੋਈ ਹਰਜ ਨਹੀਂ।
ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਜਿਹੜੀ ਸੀਗੀ, ਪਰੇਸ਼ਾਨ ਲੋਕਾਂ ਵਾਸਤੇ, ਮੁਸ਼ਕਲਾਂ 'ਚ ਫਸੇ ਜਿਹੜੇ ਆ, ਪਰੇਸ਼ਾਨੀਆਂ 'ਚ ਫਸੇ ਆ, ਅਜ ਦੀ ਕਥਾ ਦੇ ਵਿੱਚ ਉਹਨਾਂ ਲਈ ਇੱਕ ਬਿਹਤਰੀਨ ਹੱਲ ਮੌਜੂਦ ਸੀਗਾ। ਉਹ ਸੀਗਾ ਰੱਬ ਦੀ ਯਾਦ, ਰੱਬ ਦਾ ਜ਼ਿਕਰ। ਜਦੋਂ ਅਸੀਂ ਰੱਬ ਨੂੰ ਯਾਦ ਕਰਾਂਗੇ, ਉਹਦਾ ਜ਼ਿਕਰ ਕਰਾਂਗੇ, ਉਹਦਾ ਜਾਪ ਕਰਾਂਗੇ, ਤੇ ਸਾਡੀਆਂ ਪਰੇਸ਼ਾਨੀਆਂ, ਮੁਸ਼ਕਲਾਂ, ਆਸਾਨੀਆਂ ਜਿਹੜੀਆਂ ਆਸਾਨ ਹੋਣਾ ਸ਼ੁਰੂ ਹੋ ਜਾਣਗੀਆਂ। ਸਾਨੂੰ ਸਕੂਨ ਮਿਲ ਜਾਏਗਾ, ਆਨੰਦ ਆ ਜਾਏਗਾ। ਜਦੋਂ ਸਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਏਗਾ ਨਾ, ਉਦੋਂ ਸਾਨੂੰ ਹਰ ਚੀਜ਼ ਜਿਹੜੀ ਹੈ ਚੰਗੀ ਲੱਗੇਗੀ।
ਔਰ ਜਿਸ ਸਕੂਨ ਦੀ ਤਲਾਸ਼ 24 ਘੰਟੇ ਮਨੁੱਖ ਨਾਨ ਸਟਾਪ ਕੰਮ ਕਰਦਾ ਹੈਗਾ, ਉਹ ਉਹਨੂੰ ਰੱਬ ਦੀ ਯਾਦ 'ਚ ਮਿਲ ਸਕਦਾ ਹੈ। ਬੇਸ਼ੱਕ ਅੱਲਾਹ ਤਾਲਾ ਕੁਰਾਨ ਪਾਕ 'ਚ ਵੀ ਫਰਮਾਉਂਦਾ ਹੈ ਕਿ ਬੇਸ਼ੱਕ ਦਿਲਾਂ ਨੂੰ ਸਕੂਨ ਮੇਰੇ ਜ਼ਿਕਰ ਨਾਲ ਮਿਲੇਗਾ। ਮਨੁੱਖ ਜੋ ਕੁਛ ਰੱਬ ਕੋਲੋਂ ਮੰਗਦਾ ਹੈ, ਰੱਬ ਉਸ ਨੂੰ ਅਤਾ ਕਰਦਾ ਹੈ, ਲੇਕਿਨ ਸਕੂਨ ਜਿਹੜਾ ਵਾ ਉਹ ਰੱਬ ਦੀ ਯਾਦ 'ਚ ਹੀ। ਰੱਬ ਨੇ ਸਕੂਨ ਆਪਣੇ ਜ਼ਿਕਰ ਦੇ ਵਿੱਚ ਰੱਖਿਆ ਹੈਗਾ। ਤੇ ਜਿਹੜਾ ਖਾਮੋਸ਼ੀ ਦੇ ਨਾਲ, ਜਿਹੜਾ ਸਮੇਂ ਰੱਬ ਦਾ ਵਾ, ਉਹ ਸਿਰਫ ਰੱਬ ਨੂੰ ਯਾਦ ਕਰੇਗਾ ਤੇ ਉਹਨੂੰ ਇਹ ਸਕੂਨ ਨਸੀਬ ਹੋ ਜਾਏਗਾ, ਕਿਉਂਕਿ ਜਿਹੜਾ ਸਮੇਂ ਰੱਬ ਦਾ ਹੈ ਨਾ, ਉਹ ਮਨੁੱਖ ਦੇ ਕੋਲ ਅਮਾਨਤ ਹੈ। ਅਗਰ ਤੇ ਉਸ ਸਮੇਂ ਦੇ ਵਿੱਚ ਉਹ ਸੁਰਤ ਪਿੱਛੇ ਰੱਖ ਕੇ ਰੱਬ ਨੂੰ ਯਾਦ ਕਰੇਗਾ ਤੇ ਉਹ ਖਿਆਨਤ ਕਰਨ ਡਿਆ ਹੈ ਰੱਬ ਦੇ ਨਾਲ। ਤੇ ਜਦੋਂ ਖਿਆਨਤ ਕਰੇਗਾ, ਫਿਰ ਉਹਨੂੰ ਖੈਰ ਨਹੀਂ ਮਿਲੇਗੀ, ਫਿਰ ਉਹਦੀਆਂ ਮੁਰਾਦਾਂ ਪੂਰੀਆਂ ਨਹੀਂ ਹੋਣਗੀਆਂ। ਜਦੋਂ ਈਮਾਨਦਾਰੀ ਦੇ ਨਾਲ ਕੰਮ ਕਰੇਗਾ, ਫਿਰ ਸਫਲਤਾ ਮਿਲੇਗੀ, ਕਿਉਂਕਿ ਰੱਬ ਦੀ ਜ਼ਾਤ ਜਿਹੜੀ ਆ ਦਿਲਾਂ ਦੇ ਭੇਤ ਜਾਣਦਾ। ਜੋ ਕੁਝ ਸਾਡੇ ਦਿਮਾਗ 'ਚ ਸੋਚਾਂ ਚੱਲਣ ਡੀਆਂ, ਜੋ ਸਾਡੇ ਮਨ 'ਚ ਵਿਚਾਰ ਆਉਂਦੇ ਆ, ਉਹ ਸਭ ਜਾਣਦਾ ਹੈਗਾ। ਤੇ ਉਹ ਜਿਹੜਾ ਸਭ ਜਾਣਦਾ ਹੈ, ਉਹ ਫਿਰ ਸਾਡੀਆਂ ਨੀਅਤਾਂ ਦੇ ਸਿਰ ਤੇ ਸਾਨੂੰ ਦਿੰਦਾ ਹੈਗਾ। ਬੇਸ਼ੱਕ ਅੱਲਾਹ ਤਾਲਾ ਨੇ ਕੁਰਾਨ ਪਾਕ 'ਚ ਵੀ ਫਰਮਾਇਆ ਕਿ ਅਮਾਲ ਦਾ ਦਾਰੋਮਦਾਰ ਨੀਅਤਾਂ ਤੇ ਹੈ। ਹਦੀਸ ਸ਼ਰੀਫ ਦੇ ਵਿੱਚ ਵੀ ਹੈਗਾ ਕਿ ਬੇਸ਼ੱਕ ਇਨਸਾਨ ਦੇ ਅਮਾਲ ਦਾ ਦਾਰੋਮਦਾਰ ਉਹਦੀਆਂ ਨੀਅਤਾਂ ਤੇ। ਅਗਰ ਨੀਅਤ ਅੱਛੀ ਹੋਏਗੀ ਤੇ ਅਮਲ ਛੋਟਾ ਹੋਏਗਾ, ਅਜਰ ਵੱਡਾ ਮਿਲ ਜਾਏਗਾ। ਤੇ ਜੇ ਜਿਹੜੀ ਨੀਅਤ ਹੈ ਉਹ ਸਿਰਫ ਦਿਖਾਵੇ ਵਾਸਤੇ ਹੋਏਗੀ ਤੇ ਭਾਵੇਂ ਅਮਲ ਵੱਡਾ ਵੀ ਹੋਏਗਾ ਤੇ ਅਜਰ ਉਹਦਾ ਕੁਛ ਨਹੀਂ ਮਿਲੇਗਾ। ਬਹੁਤ ਵਧੀਆ ਤੇ ਇੰਟਰਸਟਿੰਗ ਕਥਾ ਸੀਗੀ ਵੀਰੋ। ਤੁਹਾਨੂੰ ਕਥਾ ਕਿੰਜ ਦੀ ਲੱਗੀ, ਕਮੈਂਟਸ ਕਰਕੇ ਲਾਜ਼ਮੀ ਦੱਸਿਆ ਕਰੋ, ਕਿਉਂਕਿ ਜਿਹੜੇ ਤੁਹਾਡੇ ਕਮੈਂਟਸ ਹੈ ਉਹ ਸਾਡੀ ਹੌਸਲਾ ਅਫਜ਼ਾਈ ਕਰਦੇ ਹੈਗੇ ਆ ਔਰ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਹੈ ਉਹਨਾਂ ਲਈ ਇੱਕ ਰਿਵਾਰਡ ਹੁੰਦਾ ਹੈ ਤੁਹਾਡੇ ਵੱਲੋਂ। ਸੋ ਦਿਲ ਖੋਲ੍ਹ ਕੇ ਕਮੈਂਟਸ ਜ਼ਰੂਰ ਕਰਿਆ ਕਰੋ, ਲਾਈਕ ਦਿਆ ਕਰੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।